ਥੋੜ੍ਹੇ ਸਮੇਂ ਵਾਸਤੇ, ਕਿਉਂਕਿ ਪਿਆਰੇ ਗੁਰੂ ਕੇ ਸਿੱਖਾਂ ਦੀ ਸੰਗਤ ਕਰਨੀ ਬਹੁਤ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਹੈ ਅਤੇ ਜੀਵਨ ਸਫਲਾ ਹੁੰਦਾ ਹੈ। ਜਿਵੇਂ ਜਿਵੇਂ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਆਓ ਜੀ ਬੜੇ ਪਿਆਰ ਦੇ ਸਹਿਤ ਗੁਰੂ ਕੇ ਪਾਵਨ ਪਵਿੱਤਰ ਇਤਿਹਾਸ ਦੀ ਵਿਚਾਰ ਸਰਵਣ ਕਰੀਏ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਸਤਿਗੁਰੂ ਜੀ ਦੀ ਮਹਾਨ ਸਤਿਗੁਰੂ ਜੀ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ ਅਤੇ ਬਾਬਾ ਬੁੱਢਾ ਜੀ ਦੀ ਵਡਿਆਈ ਹੈ ਨਾ ਜਿਹੜੀ, ਉਹ ਸਤਿਗੁਰੂ ਜੀ ਦੱਸਣ ਲੱਗੇ ਸਨ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ, ਕਿਉਂਕਿ ਮਾਤ ਗੰਗਾ ਜੀ ਨੂੰ ਸਤਿਗੁਰੂ ਜੀ ਨੇ ਇਹ ਹੁਕਮ ਕੀਤਾ ਕਿ ਜੇ ਤੇਰੇ ਹਿਰਦੇ ਦੇ ਵਿੱਚ ਸੁਪੁੱਤਰ ਦੀ ਲਾਲਸਾ ਹੈ ਨਾ, ਜੇ ਤੇਰੇ ਹਿਰਦੇ ਦੇ ਵਿੱਚ ਸੁਪੁੱਤਰ ਦੀ ਲਾਲਸਾ ਹੈ ਤੇ ਫੇਰ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ, ਉਹ ਜੋ ਗੁਰੂ ਕੇ ਪਿਆਰੇ ਸਿੱਖ ਨੇ ਨਾ, ਉਹਨਾਂ ਦੇ ਪਾਸ ਬੀੜ ਸਾਹਿਬ ਦੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰੋ ਜੀ।
ਸਤਿਗੁਰ ਹੇਰੀ ਕਿਰਪਾ ਠਾਨ ਕੈ ਘਨੇਰੀ ਤਬ।
ਤਦੋਂ ਜਦੋਂ ਮਾਤਾ ਗੰਗਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਬੇਨਤੀ ਕੀਤੀ ਤੇ ਮਾਤ ਗੰਗਾ ਜੀ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਕਹਿਣ ਲੱਗੇ, ਸਤਿਗੁਰੂ ਜੀ ਨੇ ਬੜੀ ਮਹਾਨ ਕਿਰਪਾ ਦ੍ਰਿਸ਼ਟੀ ਦੇ ਨਾਲ ਮਾਤ ਗੰਗਾ ਜੀ ਨੂੰ ਦੇਖਿਆ।
ਲਾਲਸ ਬਡੇਰੀ ਜੋ ਪੈ ਕੀਨੀ ਸੁਤ ਲੇਨ ਕੀ।
ਤੁਹਾ ਗੰਗਾ ਜੀਓ, ਤੁਹਾਡੇ ਹਿਰਦੇ ਦੇ ਵਿੱਚ ਬਹੁਤੀ ਜ਼ਿਆਦੀ ਲਾਲਸਾ ਇੱਛਾ ਵਧੀ ਹੈ ਪੁੱਤਰ ਪ੍ਰਾਪਤੀ ਦੀ।
ਰਾਖਾ ਰਹੈ ਘਾਸ ਕੋ ਨਾ ਗਮਨੈ ਆਵਾਸ ਕੋ।
ਸਤਿਗੁਰੂ ਜੀ ਕਹਿਣ ਲੱਗੇ ਕਿ ਬੀੜ ਸਾਹਿਬ ਵਿਖੇ ਘਾਹ ਦੇ ਰਾਖੇ ਰਹਿੰਦੇ ਹਨ, ਘਾਹ ਦਾ ਰਾਖਾ ਬਾਬਾ ਜੋ ਰਹਿੰਦਾ ਹੈ ਅਤੇ ਉਹ ਕਦੇ ਵਾਸਤੇ ਆਪਣੇ ਘਰ ਨੂੰ ਨਹੀਂ ਜਾਂਦੇ, ਜਦੋਂ ਇੱਛਾ ਹੋਵੇ ਇੱਥੇ ਸਾਡੇ ਪਾਸ ਦਰਸ਼ਨ ਕਰਨ ਵਾਸਤੇ ਆ ਜਾਂਦੇ ਨੇ।
ਦਰਸ ਕਰ ਤਾਸ ਕੋ ਸ਼ਕ ਸ਼ਕਤ ਬਰ ਦੇਨ ਕੀ।
ਹਾਂਜੀ, ਸਤਿਗੁਰੂ ਜੀ ਕਹਿਣ ਲੱਗੇ ਕਿ ਗੰਗਾ ਭਗਵਾਨੇ, ਜੇ ਸੁਪੁੱਤਰ ਦੀ ਇੱਛਾ ਹੈ ਨਾ ਤੇਰੇ ਹਿਰਦੇ ਦੇ ਵਿੱਚ, ਉਹਨਾਂ ਦੇ ਜਾ ਕੇ ਦਰਸ਼ਨ ਕਰ, ਉਹਨਾਂ ਦੇ ਦਰਸ਼ਨ ਕਰਕੇ ਤੁਹਾਨੂੰ ਸਭ ਕੁਝ ਹੀ ਪ੍ਰਾਪਤ ਹੋ ਜਾਵੇਗਾ। ਉਹਨਾਂ ਦੇ ਅੰਦਰ ਸ਼ਕਤੀ ਹੈ, ਉਹਨਾਂ ਦੇ ਅੰਦਰ ਤਾਕਤ ਹੈ ਵਰ ਦੇਣ ਦੀ, ਪੁੱਤਰਾਂ ਦੇ ਵਰ ਉਹ ਦਿੰਦੇ ਹਨ ਬਾਬਾ ਬੁੱਢਾ ਸਾਹਿਬ ਜੀ।
ਸਾਹਿਬ ਸੋ ਬੁੱਢਾ ਨਾਮ ਮਹਾ ਮਹਾਗੁਣ ਬ੍ਰਿੰਦ ਧਾਮ।
ਹਾਂਜੀ, ਗੁਣਾਂ ਦੇ ਘਰ ਹਨ, ਉਹਨਾਂ ਦਾ ਨਾਮ ਹੈ ਬਾਬਾ ਬੁੱਢਾ ਸਾਹਿਬ ਜੀ। ਬੜੇ ਮਹਾਨ ਗੁਣ ਨੇ ਉਹਨਾਂ ਦੇ ਵਿੱਚ, ਗੁਣਾਂ ਦਾ ਘਰ ਹਨ।
ਗਿਆਨ ਅਬਿਰਾਮ ਸ਼ੇਰ ਮੋਹ ਸਮ ਏਨ ਕੀ।
ਹਾਂਜੀ, ਉਹਨਾਂ ਦੇ ਹਿਰਦੇ ਦੇ ਵਿੱਚ ਬੜਾ ਸੁੰਦਰ ਗਿਆਨ ਹੈ, ਬੜਾ ਮਹਾਨ ਗਿਆਨ ਹੈ ਉਹਨਾਂ ਦੇ ਹਿਰਦੇ ਦੇ ਵਿੱਚ।
ਤੇ ਜਿਨ੍ਹਾਂ ਦੇ ਬਚਨਾਂ ਦੇ ਵਿੱਚ ਕਲਾ ਵਰਤਦੀ ਹੈ, ਜਿਨ੍ਹਾਂ ਨੇ ਸੁੰਦਰ ਗਿਆਨ ਨੂੰ, ਸੁੰਦਰ ਗਿਆਨ ਰੂਪੀ ਸ਼ੇਰ ਨੂੰ ਮੋਹ ਅੱਗੇ, ਜੋ ਕਹਿਣ ਤੋਂ ਭਾਵ ਕਿ ਜਿਹੜਾ ਮੋਹ ਹੈ ਨਾ, ਜਦੋਂ ਉਹਨਾਂ ਨੇ ਗਿਆਨ ਪ੍ਰਾਪਤ ਕੀਤਾ, ਗਿਆਨ ਰੂਪੀ ਸ਼ੇਰ ਉਹਨਾਂ ਦੇ ਹਿਰਦੇ ਦੇ ਵਿੱਚ ਆ ਕੇ ਵਸਣ ਕਰਕੇ ਜਿਹੜਾ ਮੋਹ ਹੈ ਨਾ, ਮੋਹ ਹਰਨ ਹੋ ਗਿਆ। ਕਹਿਣ ਤੋਂ ਭਾਵ ਕਿ ਜਿਹੜੇ ਜੰਗਲ ਦੇ ਵਿੱਚ ਸ਼ੇਰ ਆ ਕੇ ਰਹਿਣ ਲੱਗ ਪਵੇ ਤੇ ਉੱਥੇ ਫਿਰ ਮਿਰਗ ਆਦਿਕ ਦੜੰਗੇ ਲਾ ਕੇ ਭੱਜ ਜਾਂਦੇ ਹਨ। ਇਸੇ ਹੀ ਤਰ੍ਹਾਂ ਜਦੋਂ ਬਾਬਾ ਬੁੱਢਾ ਜੀ ਦੇ ਹਿਰਦੇ ਦੇ ਵਿੱਚ, ਜਦੋਂ ਬਾਬਾ ਬੁੱਢਾ ਜੀ ਨੇ ਗੁਰੂ ਕੀ ਸੇਵਾ ਕੀਤੀ ਭਾਵਨਾ ਦੇ ਸਹਿਤ, ਉਹਨਾਂ ਦੇ ਹਿਰਦੇ ਦੇ ਵਿੱਚ ਗਿਆਨ ਰੂਪ ਸ਼ੇਰ ਆ ਕੇ ਵਸਿਆ, ਭਾਵ ਕਿ ਗਿਆਨ ਪ੍ਰਾਪਤ ਹੋਇਆ। ਤੇ ਜਿੱਥੇ ਗਿਆਨ ਪ੍ਰਾਪਤ ਹੋ ਜਾਵੇ ਉੱਥੇ ਮੋਹ ਆਦਿਕ ਜਿਹੜਾ ਮੋਹ ਆਦਿਕ ਹਿਰਨ ਨੇ ਜਿਹੜੇ ਉਹ ਭੱਜ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਕਾਮ ਅਰ ਕ੍ਰੋਧ ਲੋਭ ਅਪਮਾਨ ਸਿਉ ਝਾੜਿਓ, ਇਸ ਪ੍ਰਕਾਰ ਦੇ ਬਚਨ ਹਨ। ਫੇਰ ਜੋ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰੂ ਜੀ ਦੇ ਜੋ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਉਦਾਸੀ ਦੇ ਨਾਲ ਚਰਚਾ ਜਿਹੜੀ ਕੀਤੀ ਹੈ ਨਾ, ਉਹ ਵੀ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਬਚਨ ਅੰਕਿਤ ਕੀਤੇ ਨੇ ਕਿ ਇਸ ਪ੍ਰਕਾਰ ਦੇ ਬਚਨ ਹਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜੋ ਜੋ ਗਿਆਨ ਚਰਚਾ ਸੁਣੀ ਬਾਬਾ ਬੁੱਢਾ ਜੀ ਅਤੇ ਉਦਾਸੀ ਸਾਧ ਦੀ ਜੋ ਚਰਚਾ ਸੁਣੀ ਹੈ ਨਾ, ਤੇ ਜਿਵੇਂ ਉਦਾਸੀ ਸਾਧ ਨੇ ਪੁੱਛਿਆ ਸੀ ਕਿ ਬਾਬਾ ਬੁੱਢਾ ਜੀ ਉਹ ਤੁਹਾਨੂੰ ਨੀਂਦ ਨਹੀਂ ਵਿਆਪਦੀ, ਤੁਹਾਡੇ ਹਿਰਦੇ ਦੇ ਵਿੱਚ ਮੋਹ ਨਹੀਂ ਹੈ, ਮਾਨ ਨਹੀਂ ਹੈ, ਅਭਿਮਾਨ ਨਹੀਂ ਹੈ, ਤੋ ਗੁਰੂ ਕੇ ਸਿੱਖ ਸਿੱਖਣੀਆਂ ਤੁਹਾਡੇ ਪਾਸ ਸੇਵਾ ਕਰਦੇ ਰਹਿੰਦੇ ਹਨ ਤੇ ਬਹੁਤੀ ਜ਼ਿਆਦੀ ਮਾਇਆ ਵੀ ਆਉਂਦੀ ਹੈ ਬੀੜ ਸਾਹਿਬ ਵਿਖੇ, ਉਹ ਸਾਰੀ ਮਾਇਆ ਤੁਸੀਂ ਗਠੜੀ ਬੰਨ੍ਹ ਕੇ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਅਰਪਣ ਕਰ ਦਿੰਦੇ ਹੋ। ਆਪ ਜੀ ਨੇ ਬਸਤਰ ਵੀ ਸਾਦੇ ਜਿਹੇ ਪਹਿਨੇ ਹੋਏ ਨੇ, ਕੋਈ ਬਹੁਤੇ ਜ਼ਿਆਦੇ ਚੰਗੇ ਸੋਹਣੇ ਬਸਤਰ ਨਹੀਂ ਪਹਿਨਦੇ। ਤੋ ਇਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਜੋ ਜੋ ਬਚਨ ਹੋਏ ਉਹ ਬਚਨ ਸਤਿਗੁਰੂ ਜੀ ਨੇ ਸਵੇਰ ਦੇ ਵੇਲੇ ਬਾਣੀ ਦੇ ਵਿੱਚ ਅੰਕਿਤ ਕਰ ਦਿੱਤੇ ਕਿ ਮਾਇਆ ਮੋਹਣੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾ ਗਇਓ ਰੀ। ਇਸ ਪ੍ਰਕਾਰ ਦੇ ਬਚਨ ਜਿਹੜੇ ਸੁੰਦਰ ਬਚਨ ਸਨ ਨਾ, ਉਹ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪਰਥਾਏ ਉਚਾਰਨ ਕੀਤੇ। ਕਹਿਣ ਤੋਂ ਭਾਵ ਕਿ ਉਹਨਾਂ ਦੇ ਹਿਰਦੇ ਦੇ ਵਿੱਚ ਮਾਨ ਨਹੀਂ ਹੈ, ਮੋਹ ਨਹੀਂ, ਕਾਮ ਕ੍ਰੋਧ ਆਦਿਕ ਵਿਕਾਰ ਖਤਮ ਹੋ ਗਏ ਨੇ। ਤੋ ਐਸੇ ਉੱਚੇ ਸੁੱਚੇ ਗਿਆਨ ਵਾਲੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸ਼ੇਰ ਰੂਪ ਜੋ ਗਿਆਨ ਪ੍ਰਗਟ ਹੋ ਗਿਆ ਤੇ ਮੋਹ ਆਦਿਕ ਮਿਰਗ ਭੱਜ ਗਏ ਨੇ, ਖਤਮ ਹੋ ਗਏ।
ਕੀਜੀਏ ਪ੍ਰਸੰਨ ਬਰ ਲੀਜੀਏ ਸੋ ਧਨ ਬਨ।
ਹਾਂਜੀ, ਮਾਤਾ ਗੰਗਾ ਜੀ ਨੂੰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ ਕਿ ਗੰਗਾ, ਜੇ ਤੂੰ ਵਰ ਪ੍ਰਾਪਤ ਚਾਹੁੰਦੀ ਹੈ ਨਾ, ਪੁੱਤਰ ਦੀ ਪ੍ਰਾਪਤੀ ਚਾਹੁੰਦੀ ਹੈ, ਤੇ ਫੇਰ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਕਰੋ ਭਾਵਨਾ ਦੇ ਸਹਿਤ, ਉਹਨਾਂ ਦੇ ਪਾਸੋਂ ਵਰ ਪ੍ਰਾਪਤ ਕਰੋ, ਪੁੱਤਰ ਦੀ ਪ੍ਰਾਪਤੀ ਉਹਨਾਂ ਦੇ ਪਾਸੋਂ ਹੋ ਸਕਦੀ ਹੈ, ਉਹ ਹੀ ਵਰ ਦੇਣਗੇ, ਉਹਨਾਂ ਦੇ ਵਿੱਚ ਤਾਕਤ ਹੈ।
ਬਿਨਤੀ ਭਨੀਜੀਏ ਬਡਾਈ ਤਜ ਬੈਨ ਕੀ।
ਹਾਂਜੀ, ਵਡਾਈ ਵਡਿਆਈ ਵਾਲੇ ਜਿਹੜੇ ਬਚਨ ਨੇ ਜਾਂ ਵਡਿਆਈ ਵਾਲਾ ਵਾਲੀ ਗੱਲ ਹੈ ਜਿਹੜੀ, ਇਹ ਹਿਰਦੇ ਦੇ ਵਿੱਚੋਂ ਕੱਢ ਕੇ ਤੇ ਨਿਮਰਤਾ ਦੇ ਸਹਿਤ ਬੇਨਤੀ ਕਰੋ, ਫੇਰ ਤੁਹਾਨੂੰ ਇਹ ਸਭ ਕੁਝ ਮਿਲੇਗਾ, ਪ੍ਰਾਪਤ ਹੋਵੇਗਾ।
ਸਭ ਹੀ ਗੁਰੂ ਕੈ ਪਾਏ ਸੇਵਤ ਬਿਤਾਏ ਬੈਸ।
ਬਾਬਾ ਬੁੱਢਾ ਸਾਹਿਬ ਜੀ ਨੇ ਸਾਰੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ, ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਦੀ ਸੇਵਾ ਕੀਤੀ, ਤੇ ਹੁਣ ਸਾਡੇ ਪਾਸ ਵੀ ਹੁਕਮ ਮੰਨਦੇ ਨੇ ਪਿਆਰੇ ਗੁਰਸਿੱਖਾਂ ਵਾਂਗੂ। ਇਹ ਨਹੀਂ ਜੇ ਕਹਿੰਦੇ ਕਿ ਮੈਂ ਵੱਡਾ ਹਾਂ। ਉਹਨਾਂ ਦੀ ਸਾਰੇ ਸਤਿਗੁਰਾਂ ਦੇ ਪਾਸ ਸੇਵਾ ਕਰਦਿਆਂ ਹੋਇਆਂ ਇੰਨੀ ਉਮਰ ਹੋ ਗਈ ਹੈ।
ਗ੍ਰਾਮ ਗੁਰੂ ਧਾਮ ਕੋ ਸੰਭਾਰੈ ਕਾਰ ਤਿਨ ਕੀ।
ਹਾਂਜੀ, ਇੱਥੇ ਵੀ ਗੁਰੂ ਘਰ ਦਾ ਕਾਰੋਬਾਰ ਸਾਰਾ ਸਾਂਭਦੇ ਨੇ ਤੇ ਫਿਰ ਖੇਤ ਦੇ ਵਿੱਚ ਵੀ ਜੋ ਕਾਰੋਬਾਰ ਹੈ ਉਹ ਸਾਰਾ ਸਾਂਭਦੇ ਹਨ। ਬਾਬਾ ਬੁੱਢਾ ਸਾਹਿਬ ਜੀ ਇੰਨੀਆਂ ਮਹਾਨ ਸੇਵਾਵਾਂ ਕਰਦੇ ਹਨ, ਸਿੱਖੀ ਦਾ ਧੁਰਾ ਹਨ ਬਾਬਾ ਬੁੱਢਾ ਸਾਹਿਬ ਜੀ। ਇਸ ਬਾਬਾ ਬੁੱਢਾ ਸਾਹਿਬ ਜੀ ਤੋਂ ਪਰੇ ਕਿਸੇ ਵੀ ਸਿੱਖ ਨੇ ਸਿੱਖੀ ਨੂੰ ਨਹੀਂ ਜਾਣਿਆ।
ਮਹਾ ਸਮਰੱਥ ਹੈ ਜੇ ਹਾਥ ਧਰੇ ਮੱਥ ਹੈ।
ਵੱਡੇ ਸਮਰੱਥ ਹਨ ਬਾਬਾ ਬੁੱਢਾ ਸਾਹਿਬ ਜੀ, ਜੇ ਮੱਥੇ ਦੇ ਉੱਪਰ, ਜੇ ਸਿਰ ਦੇ ਉੱਪਰ ਹੱਥ ਰੱਖ ਦੇਣਾ ਤੇ ਰੱਬ ਦੇ ਨਾਲ ਸਿੱਧਾ ਮੇਲ ਕਰਵਾ ਸਕਦੇ ਹਨ। ਐਸੇ ਬਾਬਾ ਬੁੱਢਾ ਸਾਹਿਬ ਜੀ ਗੁਰੂ ਕੇ ਪਿਆਰੇ ਸਿੱਖ ਨੇ।
ਸਕਲ ਦੁਖ ਲਥ ਹੈ ਬਿਹਾਏ ਚਿੰਤ ਮਨ ਕੀ।
ਹਾਂਜੀ, ਸਾਰੇ ਦੁੱਖ ਲੱਥ ਜਾਣਗੇ, ਲੱਥ ਜਾਂਦੇ ਨੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਸਿਰ ਤੇ ਹੱਥ ਰੱਖ ਦਿੰਦੇ ਨੇ। ਨਾਮ ਰਸੀਏ ਮਹਾਂਪੁਰਖ ਸਭ ਦੁੱਖ ਲੱਥ ਹੈ, ਬਿਹਾਏ ਚਿੰਤ ਮਨ ਕੀ, ਮਨ ਦੀ ਚਿੰਤਾ ਖਤਮ ਹੋ ਜਾਂਦੀ ਹੈ ਤੇ ਸਾਰੇ ਦੁੱਖ ਲੱਥ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਪਰਵੈ ਮਨੋ ਪਰਵੈ ਮਨੋਰਥ ਪ੍ਰਸੰਨ ਹੋਏ ਜਾਹੀ ਪਰ।
ਹਾਂਜੀ, ਜਿਨ੍ਹਾਂ ਜਿਨ੍ਹਾਂ ਦੇ ਉੱਪਰ ਬਾਬਾ ਬੁੱਢਾ ਸਾਹਿਬ ਜੀ ਪ੍ਰਸੰਨ ਹੋ ਜਾਣ, ਉਹਨਾਂ ਦੇ ਮਨ ਦੇ ਮਨੋਰਥ ਨੇ ਨਾ ਜਿਹੜੇ, ਮਨ ਦੀਆਂ ਭਾਵਨਾਵਾਂ ਪੂਰੀਆਂ ਕਰ ਦਿੰਦੇ ਨੇ ਕਿਰਪਾ ਕਰਕੇ।
ਬਾਂਛਤ ਕੋ ਦੇਹ ਲਾਜ ਰਖ ਹੈ ਸ਼ਰਨ ਕੀ।
ਹਾਂਜੀ, ਸ਼ਰਨ ਆਏ ਦੀ ਲਾਜ ਰੱਖਦੇ ਨੇ, ਜਿਹੜਾ ਕੋਈ ਚਾਹੁੰਦਾ ਹੋਵੇ, ਜੋ ਮੰਗੇ ਉਹ ਹੀ ਪ੍ਰਾਪਤ ਹੁੰਦਾ ਹੈ।
ਚਿਤ ਮੇ ਅਚਲ ਹੈ ਵਿਸਾਲ ਧੀ ਪ੍ਰਬਲ ਹੈ।
ਹਾਂਜੀ, ਇਸ ਪ੍ਰਕਾਰ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਉਹਨਾਂ ਦੀ ਜਿਹੜੀ ਚਿੱਤ ਬਿਰਤੀ ਹੈ ਨਾ, ਅਚਲ ਹੈ, ਚਲਾਏ ਮਾਨਗੀ ਤੋਂ ਰਹਿਤ ਹੈ। ਕਹਿਣ ਤੋਂ ਭਾਵ ਕਿ ਪ੍ਰਮਾਤਮਾ ਦੇ ਨਾਮ ਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਬਿਰਤੀ ਟਿਕਾਈ ਹੋਈ ਹੈ, ਵਿਸਾਲ ਧੀ। ਹਾਂਜੀ, ਅੱਗੇ ਪੜੋ ਜੀ।
ਵਿਸਾਲ ਧੀ ਪ੍ਰਬਲ ਹੈ।
ਹਾਂਜੀ, ਇਸ ਪ੍ਰਕਾਰ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਕਿ ਉਹਨਾਂ ਦਾ ਜਿਹੜਾ ਹਿਰਦਾ ਹੈ ਨਾ, ਉਹ ਬੜਾ ਪਰਪੱਕ ਹੈ ਅਤੇ ਵਿਸਾਲ ਧੀ, ਵਿਸਾਲ ਬੁੱਧੀ ਵਾਲੇ ਨੇ, ਸ੍ਰੇਸ਼ਟ ਉੱਚੀ ਸੁੱਚੀ ਮੱਤ ਵਾਲੇ ਹਨ ਤੇ ਪ੍ਰਬਲ ਹਨ। ਉਹਨਾਂ ਦਾ ਹਿਰਦਾ ਬੜਾ ਪ੍ਰਬਲ ਹੈ, ਪੱਕਾ ਹੈ, ਗਾਢਾ ਹੈ, ਸੁਮੇਰ ਪਰਬਤ ਜੈਸਾ ਹੈ ਤੇ ਉਹਨਾਂ ਦੀ ਬੁੱਧੀ ਅਚਲ ਹੈ, ਚਲਾਏ ਮਾਨਗੀ ਤੋਂ ਰਹਿਤ ਹੈ।
ਟਹਿਲ ਤਾ ਸਫਲ ਹੈ ਅਟਲਤਾ ਬਚਨ ਕੀ।
ਹਾਂਜੀ, ਉਹਨਾਂ ਦੇ ਬਚਨ ਅਟਲ ਨੇ ਤੇ ਜਿਹੜਾ ਉਹਨਾਂ ਦੀ ਟਹਿਲ ਸੇਵਾ ਕਰੇ ਉਹਨਾਂ ਦੀ ਸੇਵਾ ਸਫਲ ਹੁੰਦੀ ਹੈ। ਤੋ ਐਸੇ ਅਚਲ ਬਚਨ ਹਨ, ਜਿਵੇਂ ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ, ਗਿਰ ਬਸੁਦਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਦਾ। ਅੰਡ ਬਿਨਾਸੀ ਜੇਰ ਬਿਨਾਸੀ, ਆਂਡੇ ਤੋਂ ਪੈਦਾ ਹੋਣ ਵਾਲੇ ਜੀਵ, ਕਹਿਣ ਤੋਂ ਭਾਵ ਕਿ ਚਾਰੇ ਖਾਣੀਆਂ ਦੇ ਜਿਹੜੇ ਜੀਵ ਹਨ, ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰੇ ਖਾਣੀਆਂ ਖਤਮ ਹੋ ਸਕਦੀਆਂ ਨੇ। ਚਾਰੇ ਖਾਣੀਆਂ ਦੇ ਵਿੱਚ ਜੀਵ ਪੈਦਾ ਕੀਤੇ, ਆਂਡੇ ਤੋਂ ਪੈਦਾ ਹੋਣ ਵਾਲੇ ਜੇਰਜ ਜਿਵੇਂ ਪਸ਼ੂ ਤੇ ਮਨੁੱਖ ਪੈਦਾ ਹੁੰਦੇ ਹਨ, ਤੇ ਸੇਤਜ ਪਸੀਨੇ ਤੋਂ ਮੁੜਕੇ ਤੋਂ ਪੈਦਾ ਹੋਣ ਵਾਲੇ, ਤੇ ਉਤਭੁਜ ਖਾਣੀ ਜਿਹੜੇ ਰੁੱਖ ਆਦਿਕ ਹਨ, ਇਹ ਚਾਰ ਖਾਣੀਆਂ ਤੋਂ ਸਾਰੇ ਜੀਵ ਪੈਦਾ ਹੁੰਦੇ ਹਨ। ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ, ਗਿਰ ਬਸੁਦਾ ਜਲ ਪਵਨ ਜਾਏਗੋ। ਧਰਤੀ ਤੇ ਇਸੇ ਹੀ ਤਰ੍ਹਾਂ ਫੇਰ ਜਲ ਵੀ ਖਤਮ ਹੋ ਸਕਦਾ ਹੈ, ਪਹਾੜ ਵੀ ਖਤਮ ਹੋ ਸਕਦੇ ਨੇ। ਗਿਰ ਬਸਦਾ ਜਲ ਪਵਨ ਜਾਏਗੋ, ਪਵਨ ਹਵਾ ਪਾਣੀ ਜਲ ਵੀ, ਇਹ ਵੀ ਸਭ ਕੁਝ ਖਤਮ ਹੋ ਸਕਦਾ ਹੈ। ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ, ਗਿਰ ਬਸਦਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਦਾ। ਸਾਧੂਆਂ ਦੇ ਜਿਹੜੇ ਬਚਨ ਨੇ ਨਾ, ਇਹ ਅਟਲ ਹਨ। ਇਸ ਕਰਕੇ ਟਹਿਲ ਤਾ ਸਫਲ ਹੈ, ਉਹਨਾਂ ਦੀ ਟਹਿਲ ਕਰਨੀ, ਸੇਵਾ ਕਰਨੀ ਸਫਲੀ ਹੈ। ਅਤੇ ਅਟਲਤਾ ਬਚਨ ਕੀ, ਉਹਨਾਂ ਦੇ ਬਚਨ ਸਦਾ ਵਾਸਤੇ ਅਟਲ ਹਨ, ਉਹਨਾਂ ਨੂੰ ਕੋਈ ਟਾਲ ਨਹੀਂ ਸਕਦਾ।
ਕਬਿਤ ਐਸੇ ਨਿਜ ਦਾਸ ਕੀ ਪ੍ਰਸ਼ੰਸਾ ਕੋ ਪ੍ਰਕਾਸ਼ ਕੀਨ।
ਇਸ ਪ੍ਰਕਾਰ ਆਪਣੇ ਪਿਆਰੇ ਦਾਸ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਪ੍ਰਸ਼ੰਸਾ ਹੈ ਨਾ, ਵਡਿਆਈ ਹੈ, ਮਹਿਮਾ ਜਿਹੜੀ, ਉਹ ਪ੍ਰਕਾਸ਼ ਕੀਤੀ ਹੈ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਬਾਬਤ ਜੋ ਤੀਸਰੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਵਰ ਛੱਡੇ ਨੇ ਕਿ ਦੋਹਿਤਾ ਬਾਣੀ ਕਾ ਬੋਹਿਥਾ, ਬਾਣੀ ਦੇ ਬੋਹਿਥ ਹਨ, ਤੇ ਜੋ ਸਤਿਗੁਰੂ ਜੀ ਦੇ ਮੁਖਾਰ ਬਿੰਦ ਤੋਂ ਬਚਨ ਨਿਕਲਦੇ ਨੇ ਨਾ, ਉਹ ਬਚਨ ਪਿਆਰਿਓ ਅਟਲ ਹਨ।
ਗੰਗਾ ਸੁਨ ਲੀਨ ਆਸਾ ਧਾਰੀ ਉਰ ਨੰਦ ਕੀ।
ਹਾਂਜੀ, ਜਦੋਂ ਮਾਤ ਗੰਗਾ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਗੁਰੂ ਕੇ ਸਿੱਖਾਂ ਦੀ ਵਡਿਆਈ ਸੁਣੀ ਤੇ ਹਿਰਦੇ ਦੇ ਵਿੱਚ ਆਸ ਧਾਰਨ ਕੀਤੀ ਹੈ ਕਿ ਐਸੇ ਪਿਆਰੇ ਗੁਰੂ ਕੇ ਸਿੱਖਾਂ ਦੀ ਚਰਨ ਸ਼ਰਨ ਦੇ ਵਿੱਚੋਂ ਸੁਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ, ਵਰ ਮਿਲੇਗਾ।
ਵਾਕ ਪੈ ਬਿਸਾਸ ਕਰ ਰਾਤ ਕੋ ਨਿਵਾਸ ਕਰ।
ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਬਚਨਾਂ ਦੇ ਉੱਪਰ ਵਿਸ਼ਵਾਸ ਕਰਕੇ ਤੇ ਰਾਤ ਦੇ ਸਮੇਂ ਆਰਾਮ ਕੀਤਾ।
ਉਦਿਓ ਸਪਤਾਸ ਤਿਆਰੀ ਕਰੀ ਜਾਨ ਬ੍ਰਿੰਦ ਕੀ।
ਅੰਮ੍ਰਿਤ ਵੇਲਾ ਹੁੰਦਿਆਂ ਸਾਰ ਹੀ ਜੋ ਤਿਆਰੀ ਕਰ ਲਈ ਹੈ, ਦਾਸ ਦਾਸੀਆਂ ਨੂੰ ਹੁਕਮ ਦੇ ਦਿੱਤਾ ਹੈ ਮਾਤ ਗੰਗਾ ਜੀ ਨੇ।
ਸਯੰਦਨ ਤੁਰੰਗ ਜੋਰ ਸੁੰਦਰ ਸਜਾਏ ਰੰਗ।
ਹਾਂਜੀ, ਸੁੰਦਰ ਘੋੜੇ ਅਤੇ ਰਥ ਗੱਡੇ ਆਦਿਕ ਜੋੜ ਲਏ ਹਨ। ਸਾਰੀ ਤਿਆਰੀ ਕਰ ਲਈ, ਸਾਜੋ ਸਮਾਨ ਵੀ ਵਿੱਚ ਰੱਖ ਲਿਆ, ਦਾਸ ਦਾਸੀਆਂ ਨੂੰ, ਸੇਵਕਾਂ ਨੂੰ, ਸਿੱਖਾਂ ਨੂੰ ਤਿਆਰ ਕਰ ਲਿਆ ਹੈ। ਲਾਹੋ ਲਸ਼ਕਰ ਸਾਰਾ ਤਿਆਰ ਕੀਤਾ ਨਾਲ।
ਕਲਸ ਉਤੰਗ ਚਾਮੀ ਕਰ ਦੁੱਤ ਦੰਦ ਦੁੰਦ ਕੀ।
ਹਾਂਜੀ, ਇਸੇ ਹੀ ਪ੍ਰਕਾਰ ਜਿਹੜੇ ਕਲਸ ਆਦਿਕ ਹਨ ਉਹ ਬੜੇ ਸੁੰਦਰ ਸ਼ੋਭਾ ਪਾ ਰਹੇ ਹਨ। ਦੋਹਾਂ ਰਥਾਂ ਦੇ ਉੱਪਰ ਕਲਸ ਸ਼ੋਭਾ ਪਾ ਰਹੇ ਹਨ ਤੇ ਜੋ ਇਸ ਪ੍ਰਕਾਰ ਜਿਨ੍ਹਾਂ ਦੀ ਦੁੱਤ ਭਾਵ ਕਿ ਸ਼ੋਭਾ ਹੈ, ਜਿਹੜੀ ਆਭਾ ਹੈ ਉਹਨਾਂ ਦੀ, ਕਲਸਾਂ ਦੀ ਆਭਾ, ਉਹ ਕਹੀ ਨਹੀਂ ਜਾ ਸਕਦੀ। ਬਹੁਤੇ ਜ਼ਿਆਦੇ ਜਗਮਗ ਜਗਮਗ ਕਰਦੇ ਹਨ ਸੁੰਦਰ।
ਗਾਜੈ ਮੰਦ ਨੀਰ ਧਰ ਸ਼ਬਦ ਗੰਭੀਰ ਭਇਓ।
ਹਾਂਜੀ, ਇਸੇ ਹੀ ਤਰ੍ਹਾਂ ਬੱਦਲ ਵਾਂਗੂ ਆਵਾਜ਼ ਆਉਣ ਲੱਗੀ ਹੈ। ਜਦੋਂ ਘੋੜੇ ਜੋ ਇਹ ਚੱਲਦੇ ਹਨ ਤੇ ਇਹਨਾਂ ਦੀ ਆਵਾਜ਼ ਬਹੁਤੀ ਜ਼ਿਆਦਾ ਆਉਂਦੀ ਹੈ। ਜਦੋਂ ਤੇਜ਼ੀ ਦੇ ਨਾਲ ਘੋੜੇ ਦੌੜਦੇ ਨੇ ਨਾ, ਤੇ ਉਹਨਾਂ ਦੀ ਆਵਾਜ਼ ਬਹੁਤੀ ਜ਼ਿਆਦਾ ਆਉਂਦੀ। ਉਹਨਾਂ ਦੇ ਗਲੇ ਦੇ ਵਿੱਚ ਜਿਹੜੀਆਂ ਘੰਟਕਾਂ ਬੰਨੀਆਂ ਹੋਈਆਂ ਨੇ, ਟੱਲੀਆਂ ਆਦਿਕ, ਘੁੰਗਰੂ ਆਦਿਕ ਬੰਨੇ ਹੋਏ, ਉਹਨਾਂ ਦੀ ਆਵਾਜ਼ ਵੀ ਬਹੁਤੀ ਜ਼ਿਆਦਾ ਆਉਂਦੀ। ਤੇ ਘੋੜੇ ਇੰਨੇ ਇੰਨੇ ਬਲੀ ਤਗੜੇ ਨੇ, ਜਦੋਂ ਧਰਤੀ ਦੇ ਉੱਪਰ ਸੁੰਬ ਵੱਜਦੇ ਨੇ ਨਾ, ਉਹਨਾਂ ਦੀ ਆਵਾਜ਼ ਬੜੀ ਆਉਂਦੀ ਹੈ।
ਬਾਰਤਾ ਸਕਲ ਕਰੈ ਆਨੰਦ ਬਿਲੰਦ ਕੀ।
ਹਾਂਜੀ, ਸਾਰੇ ਹੀ ਬੜੇ ਆਨੰਦ ਦੇ ਸਹਿਤ ਸਿੱਖ ਦਾਸ ਦਾਸ ਦਾਸੀਆਂ ਹੋਏ ਨੇ, ਮਾਤ ਗੰਗਾ ਜੀ ਦੇ ਨਾਲ ਚੱਲ ਪਏ ਨੇ ਤੇ ਵਾਰਤਾ ਬਚਨ ਕਰਦੇ ਹਨ ਇੱਕ ਦੂਜੇ ਦੇ ਨਾਲ।
ਦਾਸੀ ਬ੍ਰਿੰਦ ਸਿੱਖਨੀ ਬਹਿਲ ਪੈ ਅਰੂਫ ਚੱਲੀ।
ਹਾਂਜੀ, ਜਿਹੜੇ ਦਾਸੀਆਂ ਤੇ ਸਿੱਖਾਂ ਦੇ ਘਰ ਵਾਲੀਆਂ ਨੇ ਜਿਹੜੀਆਂ ਸਿੱਖਣੀਆਂ, ਉਹ ਵੀ ਬੈਲ ਗੱਡਿਆਂ ਦੇ ਉੱਪਰ ਸਵਾਰ ਹੋ ਕੇ ਚੱਲ ਪਈਆਂ ਨੇ ਨਾਲ।
ਰੂਪ। ਮਾਨਵ ਕੀ ਭੀਰ ਸੰਗ ਗਮਨੇ ਸੋ ਰਾਹ ਕੋ।
ਬਹੁਤੇ ਜ਼ਿਆਦੇ ਮਨੁੱਖ ਭਾਵ ਕੇ ਗੁਰੂ ਕੇ ਸਿੱਖ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਬੀੜ ਸਾਹਿਬ ਵੱਲ ਨੂੰ ਚੱਲ ਪਏ ਨੇ।
ਮਧੁਰ ਸਨਿਗਧ ਬਿਸਦ ਹੈ ਬਰਨ ਜਿਸ।
ਮਾਤ ਗੰਗਾ ਜੀ ਨੇ ਦਾਸੀਆਂ ਨੂੰ ਹੁਕਮ ਕਰਕੇ ਤੇ ਬੜੇ ਮਿੱਠੇ ਅਤੇ ਸਨਿਗਧ ਜਿਹੜੇ ਭੋਜਨ ਨੇ, ਕਈ ਪ੍ਰਕਾਰ ਦੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਵਾ ਲਏ ਹਨ।
ਲੀਨੋ ਪਕਵਾਨ ਹੇਤ ਖਾਨ ਚਿਤ ਚਾਹ ਕੋ।
ਹਾਂਜੀ, ਮਨ ਭਾਉਂਦੇ ਪਕਵਾਨ ਨੇ ਨਾ ਜਿਹੜੇ, ਉਹ ਲੈ ਲਏ ਹਨ ਆਪਣੇ ਨਾਲ।
ਜੋਰ ਭਰੇ ਵਾਹਨ ਖੁੱਲੇ ਹੈ ਬਹੁ ਦਿਨ ਖਰੇ।
ਹਾਂਜੀ, ਜੋ ਬਹੁਤੇ ਜ਼ਿਆਦੇ ਤੇਜ਼ੀ ਦੇ ਨਾਲ ਵਾਹਨ ਚੱਲਦੇ ਹਨ, ਰਥ ਅਤੇ ਗੱਡੇ ਆਦਿਕ ਉਹ ਚੱਲਦੇ ਹਨ ਤੇ ਖੁੱਲ੍ਹੇ ਹਨ, ਵੱਡੇ ਗੱਡੇ ਹਨ, ਉਹਨਾਂ ਦੇ ਵਿੱਚ ਅਸਵਾਰੀ ਕੀਤੀ ਹੋਈ।
ਚੰਚਲ ਚਲਾਕੀ ਕਰੈ ਦੇਤ ਉਤਸਾਹ ਕੋ।
ਬਹੁਤਾ ਜ਼ਿਆਦਾ ਉਤਸ਼ਾਹ ਦੇ ਸਹਿਤ ਘੋੜੇ ਵੀ ਚੱਲਦੇ ਹਨ ਅਤੇ ਗੁਰੂ ਕੇ ਸਿੱਖਾਂ ਦਾਸ ਦਾਸੀਆਂ ਦੇ ਹਿਰਦੇ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਕਿ ਮਾਤ ਗੰਗਾ ਜੀ ਦੇ ਨਾਲ ਬੜੀ ਖੁਸ਼ੀ ਦੇ ਸਹਿਤ ਅਸੀਂ ਜਾ ਰਹੇ ਹਾਂ।
ਬ੍ਰਿਧ ਕੋ ਸਥਾਨ ਨੇਰੇ ਰਹਿਓ ਤਬ ਪ੍ਰੇਰੇ ਪੰਥ।
ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਬੀੜ ਹੈ ਨਾ, ਬੀੜ ਸਾਹਿਬ ਹੈ, ਉਹ ਨੇੜੇ ਹੀ ਰਹਿ ਗਈ ਹੈ ਹੁਣ।
ਭਾਜੇ ਘੰਟ ਬਾਜੇ ਛਬ ਛਾਜੇ ਛੁਭ ਬਾਹ ਕੋ।
ਹਾਂਜੀ, ਜਿਹੜੇ ਵਾਹਨ ਚੱਲਦੇ ਹਨ, ਰਥ ਤੇ ਗੱਡੇ ਆਦਿਕ ਚੱਲਦੇ ਹਨ, ਉਹ ਨੇੜੇ ਜਾ ਕੇ ਹੋਰ ਬਹੁਤਾ ਜ਼ਿਆਦਾ ਤੇਜ਼ ਹੋ ਗਏ ਨੇ। ਉਹਨਾਂ ਦੇ ਗਲਾਂ ਦੇ ਵਿੱਚ ਬੰਨੀਆਂ ਹੋਈਆਂ ਜਿਹੜੀਆਂ ਘੰਟਕਾਂ, ਟੱਲੀਆਂ, ਬਲਦਾਂ ਦੇ ਗਲਾਂ ਦੇ ਵਿੱਚ ਟੱਲੀਆਂ ਤੇ ਜਿਹੜੇ ਘੋੜੇ ਹਨ ਉਹਨਾਂ ਦੇ ਗਲਾਂ ਦੇ ਵਿੱਚ ਘੁੰਗਰੂ ਨੇ, ਉਹ ਜਦੋਂ ਚੱਲਦੇ ਨੇ ਨਾ, ਉਹਨਾਂ ਦੀ ਆਵਾਜ਼ ਬਹੁਤੀ ਜ਼ਿਆਦਾ ਆਉਂਦੀ ਹੈ ਅਤੇ ਬਲੀ ਘੋੜੇ ਬੜੇ ਸੁੰਦਰ ਦਿਖਾਈ ਦੇ ਰਹੇ ਹਨ।
ਪੀਛੇ ਤੇ ਬਹਿਲ ਬ੍ਰਿੰਦ ਬਲ ਕੋ ਬੁਲੰਦ ਕਰੈ।
ਪਿੱਛੇ ਪਿੱਛੇ ਜਿਹੜੇ ਬੈਲ ਨੇ ਉਹ ਵੀ ਬੜੇ ਬਲ ਦੇ ਸਹਿਤ ਚੱਲ ਰਹੇ ਨੇ, ਉਹਨਾਂ ਦੇ ਗਲਾਂ ਦੇ ਵਿੱਚ ਬੰਨੀਆਂ ਟੱਲੀਆਂ ਦੀ ਆਵਾਜ਼ ਵੀ ਆਉਂਦੀ ਹੈ।
ਸਗਰੀ ਧਵਾਈ ਧੂਰ ਚੜੀ ਅਸਮਾਨ ਮੈਂ।
ਸਾਰੇ ਘੋੜੇ ਵੀ ਭੱਜੇ ਜਾਂਦੇ ਹਨ ਅੱਗੇ ਅੱਗੇ ਤੇ ਬੈਲ ਵੀ ਬੜੀ ਤੇਜ਼ੀ ਦੇ ਨਾਲ ਤੁਰਦੇ ਹਨ। ਧੂੜ ਜਿਹੜੀ ਹੈ ਨਾ, ਉਹ ਧੂੜ ਉੱਡ ਉੱਡ ਕੇ ਅਸਮਾਨ ਨੂੰ ਚੜ੍ਹ ਰਹੀ ਹੈ।
ਘੁੰਗਰੂ ਘੁਮੰਕੇ ਘੋਰੇ ਪੈਰ ਕੋ ਬਜੰਤੇ।
ਹਾਂਜੀ, ਜਿਹੜੇ ਘੋੜਿਆਂ ਦੇ ਪੈਰਾਂ ਦੇ ਵਿੱਚ ਤੇ ਗਲੇ ਦੇ ਵਿੱਚ ਘੁੰਗਰੂ ਬੰਨੇ ਹੋਏ, ਜਦੋਂ ਪੌੜ ਮਾਰਦੇ, ਸੁੰਬ ਮਾਰਦੇ ਹਨ ਧਰਤੀ ਦੇ ਉੱਪਰ, ਉਹ ਬਹੁਤੇ ਜ਼ਿਆਦੇ ਛਣਕਦੇ ਹਨ, ਆਵਾਜ਼ ਆਉਂਦੀ ਘੁੰਗਰੂਆਂ ਦੀ।
ਨੇਮੀ ਸ਼ਬਦ ਉਠੰਤੇ ਜਾਨ ਦੂਰਤ ਭਿਆਨ ਮੈਂ।
ਹਾਂਜੀ, ਬਹੁਤਾ ਜ਼ਿਆਦਾ ਸ਼ਬਦ ਭਾਵ ਕੇ ਆਵਾਜ਼ ਆ ਰਹੀ ਹੈ, ਦੂਰੋਂ ਪਤਾ ਲੱਗ ਰਿਹਾ ਹੈ ਕਿ ਕੋਈ ਆ ਰਿਹਾ ਹੈ।
ਸ਼ੋਰ ਉਠੇ ਜੋਰ ਖਗ ਉੱਡੇ ਚਹੁ ਚਹੁ ਓਰ ਧਾਏ।
ਜਿਹੜੇ ਖੇਤਾਂ ਦੇ ਵਿੱਚ ਪੰਛੀ ਬੈਠੇ ਹੋਏ ਸਨ ਉਹ ਵੀ ਉੱਡ ਗਏ ਨੇ, ਤੇ ਜਿਹੜੇ ਪਸ਼ੂ ਆਦਿਕ ਤੇ ਜਾਂ ਘਾਹ ਚਰਨ ਵਾਲੇ ਸਨ ਉਹ ਵੀ ਪਸ਼ੂ ਡਰ ਡਰ ਕੇ ਭੱਜੇ ਹਨ।
ਬਨ ਤੇ ਪਲਾਏ ਮ੍ਰਿਗ ਤਰਾਸ ਤਿਸ ਥਾਨ ਮੈਂ।
ਜਿਹੜਾ ਜੰਗਲ ਸੀ ਉਹਦੇ ਵਿੱਚੋਂ ਮਿਰਗ ਭੱਜ ਗਏ ਹਨ। ਇਹ ਆਪੋ ਆਪਣੇ ਅਸਥਾਨਾਂ ਨੂੰ ਛੱਡ ਕੇ ਤੇ ਦੂਰ ਭੱਜ ਗਏ ਹਨ ਕਿ ਕੋਈ ਐਵੇਂ ਲੱਗਦਾ ਜਿਵੇਂ ਕੋਈ ਸ਼ਿਕਾਰੀ ਹੀ ਆ ਗਿਆ ਹੋਵੇ।
ਕੋਊ ਬ੍ਰਿਧ ਪਾਸ ਤਾਸੋ ਪੁੱਛਿਓ ਇਹ ਕੌਣ ਆਵੈ।
ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਕੋਈ ਪਿਆਰਾ ਗੁਰੂ ਕਾ ਸਿੱਖ ਸੇਵਾ ਕਰ ਰਿਹਾ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ, ਪੁੱਛਿਆ ਕਿ ਭਾਈ ਆਵਾਜ਼ ਬੜੀ ਆ ਰਹੀ ਹੈ, ਘੋੜਿਆਂ ਦੇ ਸੁੰਬਾਂ ਦੀ, ਬਲਦਾਂ ਦੀਆਂ ਟੱਲੀਆਂ ਵੱਜ ਰਹੀਆਂ ਨੇ, ਆਵਾਜ਼ ਆ ਰਹੀ ਹੈ, ਕੌਣ ਆ ਰਿਹਾ ਹੈ ਲਾਹੋ ਲਸ਼ਕਰ ਲੈ ਕੇ?
ਜੀਵ ਭਏ ਵਿਆਕੁਲ ਬਿਸਾਲ ਹੀ ਭਿਆਨ ਮੈਂ।
ਜੀਵ ਬਹੁਤੇ ਜ਼ਿਆਦੇ ਵਿਆਕੁਲ ਹੋ ਗਏ ਨੇ। ਹਰਨ ਇਤ ਆਦਿਕ ਜੰਗਲ ਦੇ ਵਿੱਚ ਰਹਿਣ ਵਾਲੇ ਜੀਵਾਂ ਦੇ ਵਿੱਚ ਭੱਜ ਦੌੜ ਬਹੁਤੀ ਜ਼ਿਆਦੀ ਹੋਈ ਹੈ ਅਤੇ ਪੰਛੀ ਉੱਡ ਗਏ ਹਨ ਡਰ ਧਾਰਨ ਕਰਕੇ, ਕੌਣ ਆ ਰਿਹਾ ਹੈ ਇੰਨੀ ਤੇਜ਼ੀ ਦੇ ਨਾਲ?
ਤਾ ਨੇ ਪਹਿਚਾਨ ਕਰ ਬੁੱਢੇ ਸੋ ਬਖਾਨ ਕਰ।
ਉਹ ਗੁਰੂ ਕੇ ਸਿੱਖ ਨੇ ਉੱਠ ਕੇ ਦੇਖਿਆ, ਕੰਮ ਕਰਦਿਆਂ ਹੋਇਆਂ, ਸੇਵਾ ਕਰਦਿਆਂ ਹੋਇਆਂ, ਘਾਹ ਆਦਿਕ ਦੀ ਸੇਵਾ ਕਰਦਿਆਂ ਹੋਇਆਂ ਉੱਠ ਕੇ ਦੇਖਿਆ, ਦੂਰੋਂ ਪਹਿਚਾਨ ਕੇ ਇਹ ਬਚਨ ਕਹੇ ਹਨ ਬਾਬਾ ਬੁੱਢਾ ਸਾਹਿਬ ਜੀ ਨੂੰ।
ਗੁਰੂ ਕੇ ਭਿਆਨ ਕਰ ਆਵੇਂ ਇਤ ਔਰ ਕੋ।
ਕਹਿਣ ਲੱਗੇ, ਗੁਰੂ ਕੇ ਸਿੱਖ ਨੇ ਬੇਨਤੀ ਕੀਤੀ ਕਿ ਬਾਬਾ ਜੀ ਉਹ ਗੁਰੂ ਕੇ ਮਹਿਲ ਇਧਰ ਨੂੰ ਆ ਰਹੇ ਹਨ।
ਨਰਨ ਕੀ ਨਰਨ ਕੀ ਭੀਰ ਸੰਗ ਸਿਅੰਦਨ ਤੁਰੰਗ ਲੱਗੇ।
ਹਾਂਜੀ, ਮਨੁੱਖਾਂ ਦੀ ਬਹੁਤੀ ਜ਼ਿਆਦੀ ਭੀੜ ਹੈ, ਗੱਡਿਆਂ ਦੇ ਵਿੱਚ ਦਸ ਦਾਸ ਦਾਸੀਆਂ ਬੈਠੀਆਂ ਹੋਈਆਂ ਨੇ ਅਤੇ ਗੁਰੂ ਕੇ ਸਿੱਖ ਵੀ ਘੋੜਿਆਂ ਦੇ ਉੱਪਰ, ਰਥਾਂ ਦੇ ਉੱਪਰ ਅਸਵਾਰ ਹੋ ਕੇ ਨਾਲ ਆ ਰਹੇ ਨੇ। ਇਹ ਗੁਰੂ ਕੇ ਮਹਿਲ ਆ ਰਹੇ ਹਨ।
ਬਾਜੇ ਤੇ ਸ਼ਬਦ ਹੋਤ ਸਕਟ ਸੋ ਜੋਰ ਕੋ।
ਹਾਂਜੀ, ਗੱਡਿਆਂ ਦੀ ਆਵਾਜ਼ ਆਉਂਦੀ ਹੈ। ਗੱਡਿਆਂ ਦੇ ਜਿਹੜੇ ਪਹੀਏ ਸਨ ਨਾ, ਪਹਿਲੇ ਸਮੇਂ ਦੇ ਵਿੱਚ ਲੱਕੜ ਦੇ ਹੁੰਦੇ ਸਨ, ਉਹਨਾਂ ਲੱਕੜ ਦੇ ਪਹੀਆਂ ਦੀ ਆਵਾਜ਼ ਬਹੁਤੀ ਜ਼ਿਆਦੀ ਆਇਆ ਕਰਦੀ ਸੀ। ਤੋ ਇਸੇ ਹੀ ਤਰ੍ਹਾਂ ਜਿਹੜੇ ਰਥ ਨੇ, ਰਥਾਂ ਦੇ ਪਹੀਏ ਵੀ ਲੱਕੜ ਦੇ ਹੀ ਹੋਇਆ ਕਰਦੇ ਸਨ। ਉਹਨਾਂ ਨੂੰ ਬੰਨ੍ਹਣ ਵਾਸਤੇ ਉਹ ਸਾਈਡਾਂ 'ਤੇ ਲੋਹਾ ਜੜਿਆ ਹੁੰਦਾ ਸੀ, ਪੱਤੀਆਂ ਲੱਗੀਆਂ ਹੁੰਦੀਆਂ ਸਨ, ਪਰ ਫਿਰ ਉਹਨਾਂ ਦੇ ਵਿੱਚੋਂ ਆਵਾਜ਼ ਬਹੁਤੀ ਦੂਰ ਤੱਕ ਆਇਆ ਕਰਦੀ ਸੀ। ਜਦੋਂ ਗੱਡੇ ਚੱਲਿਆ ਕਰਦੇ ਸਨ, ਬਹੁਤੀ ਜ਼ਿਆਦਾ ਆਵਾਜ਼ ਆ ਰਹੀ ਹੈ। ਸਕਟ ਭਾਵ ਕਿ ਬੈਲਾਂ ਵਾਲੇ ਜਿਹੜੇ ਗੱਡੇ ਹਨ।
ਬੈਨ ਸ਼ਰੋਨ ਧਾਰੇ ਤੇ ਉਚਾਰੇ ਬ੍ਰਿਧ ਤਾਂ ਸੋ ਫੇਰ।
ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਕੇ ਸਿੱਖ ਦੇ ਕੋਲੋਂ ਇਹ ਬਚਨ ਸੁਣੇ, ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਉਚਾਰਨ ਕੀਤੇ ਹਨ।
ਰਾਮਦਾਸ ਪੁਰੇ ਕਿਨ ਕੀਨੋ ਅਸ ਸ਼ੋਰ ਕੋ।
ਰਾਮਦਾਸਪੁਰੇ ਦੇ ਵਿੱਚ ਤਾਂ ਸਦਾ ਵਾਸਤੇ ਸ਼ਾਂਤੀ ਵਰਤਦੀ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਐਸੀ ਵਡਿਆਈ ਸਤਿਗੁਰੂ ਜੀ ਨੇ ਕੀਤੀ, ਉੱਥੇ ਤਾਂ ਸਦਾ ਵਾਸਤੇ ਸ਼ਾਂਤੀ ਵਰਤਦੀ ਹੈ। ਤੇ ਜੋ ਇਹ ਕੀ ਕਾਰਨ ਬਣਿਆ ਹੈ, ਕਿਉਂ ਸ਼ੋਰ ਪੈ ਰਿਹਾ ਹੈ?
ਭਾਜਰ ਕੁਪਾਏ ਸਮੁਦਾਇ ਨਰ ਲਿਆਏ ਸਾਥ।
ਹਾਂਜੀ, ਕੀ ਭਾਜੜ ਪੈ ਗਈ ਹੈ ਗੁਰੂ ਕਿਆਂ ਨੂੰ, ਗੁਰੂ ਕੇ ਮਹਿਲਾਂ ਨੂੰ ਕੀ ਭਾਜੜ ਪੈ ਗਈ ਹੈ? ਇੰਨੇ ਸਿੱਖਾਂ ਨੂੰ ਨਾਲ ਲੈ ਕੇ, ਦਾਸ ਦਾਸੀਆਂ ਨੂੰ ਨਾਲ ਲੈ ਕੇ, ਲਾਹੋ ਲਸ਼ਕਰ ਨਾਲ ਲੈ ਕੇ ਆਏ ਨੇ, ਕੀ ਕਾਰਨ ਹੈ? ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਕੀਤੇ।
ਚੱਲੇ ਕਿਸ ਥਾਨ ਕੋ ਉਠਾਏ ਧੁਨ ਘੋਰ ਕੋ।
ਐਸੀ ਧੁਨੀ ਉੱਠ ਰਹੀ ਹੈ, ਐਸੀਆਂ ਆਵਾਜ਼ਾਂ ਆ ਰਹੀਆਂ ਨੇ ਕਿ ਕਿਹੜੇ ਅਸਥਾਨ ਦੇ ਉੱਪਰ ਚੱਲੇ ਹਨ ਗੁਰੂ ਕੇ ਮਹਿਲ। ਇਹ ਬਾਬਾ ਬੁੱਢਾ ਸਾਹਿਬ ਜੀ ਨੇ ਅਚਾਨਕ ਹੀ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ ਬਚਨ ਕਰ ਦਿੱਤੇ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਸਰਵਣ ਕਰਾਂਗੇ ਕਿ ਕਿਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤੇ ਅਤੇ ਮਾਤ ਗੰਗਾ ਜੀ ਨੂੰ ਜਦੋਂ ਪਤਾ ਲੱਗਾ, ਹਿਰਦੇ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ ਹੋਇਆ ਕਿ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ, ਉਹਨਾਂ ਦੀ ਚਰਨ ਸ਼ਰਨ ਦੇ ਵਿੱਚ ਇੱਦਾਂ ਨਹੀਂ, ਮਾਨ ਦੇ ਨਾਲ ਜਾਂ ਉੱਚੇ ਬਣ ਕੇ ਨਹੀਂ ਆਉਣਾ ਚਾਹੀਦਾ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਇਹ ਸਾਰੇ ਬਚਨ ਦੱਸਣਗੇ ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਫੇਰ ਮਾਤ ਗੰਗਾ ਜੀ ਨੂੰ ਤਰੀਕਾ ਦੱਸਣਗੇ। ਦੂਜੀ ਵਾਰ ਜਦੋਂ ਫੇਰ ਮਾਤਾ ਜੀ ਆਉਣਗੇ ਨਾ, ਤੇ ਫੇਰ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਵਰ ਬਖਸ਼ਣਗੇ ਨਾ, ਉਹ ਆਪਾਂ ਅੱਗੇ ਕਥਾ ਵਿਚਾਰ ਦੇ ਵਿੱਚ ਸਰਵਣ ਕਰਾਂਗੇ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਹਿਰਦੇ ਦੇ ਵਿੱਚ ਖੁਸ਼ੀ ਆਈ ਤੇ ਵਰ ਬਖਸ਼ਣ ਲੱਗੇ, ਉਸ ਸਮੇਂ ਜਿਹੜੇ ਮਹਾਨ ਕੌਤਕ ਹੋਏ ਨੇ, ਅਦੁੱਤੀ ਕੌਤਕ ਹੋਏ ਨੇ, ਉਹ ਆਪਾਂ ਪ੍ਰਸੰਗ ਅੱਗੇ ਸਰਵਣ ਕਰਾਂਗੇ। ਗੁਰੂ ਕੇ ਪਿਆਰਿਓ, ਗੁਰੂ ਕੀ ਬਾਣੀ, ਗੁਰੂ ਕਾ ਇਤਿਹਾਸ, ਗੁਰੂ ਕੀ ਵਡਿਆਈ ਬੜੀ ਅਗਾਧ ਬੋਧ ਹੈ। ਸੰਪੂਰਨ ਤੌਰ ਤੇ ਗੁਰੂ ਕੀ ਵਡਿਆਈ ਅਤੇ ਨਾਮ ਰਸੀਏ ਮਹਾਂਪੁਰਖ ਰੱਬ ਦੇ ਪਿਆਰਿਆਂ ਦੀ ਵਡਿਆਈ ਕੀਤੀ ਨਹੀਂ ਜਾ ਸਕਦੀ। ਤੁਸ਼ ਮਤ ਦੇ ਅਨੁਸਾਰ ਆਪ ਜੀ ਨੇ ਇਹ ਵਿਚਾਰਾਂ ਸਰਵਣ ਕੀਤੀਆਂ ਹਨ। ਸਤਿਗੁਰੂ ਜੀ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਜੀ ਉਹ ਕਿਰਪਾ ਕਰੋ, ਆਪ ਜੀ ਦੀ ਵਡਿਆਈ ਸਦਾ ਵਾਸਤੇ ਕਰਦੇ ਰਹੀਏ, ਬਾਣੀ ਸੇਵਾ ਸਿਮਰਨ ਦੇ ਨਾਲ ਸਦਾ ਵਾਸਤੇ ਜੁੜੇ ਰਹੀਏ, ਜਿਸ ਕਰਕੇ ਅਸੀਂ ਸੰਸਾਰਕ ਜੀਵਾਂ ਦਾ ਭਲਾ ਹੋਵੇ। ਇਹ ਸਤਿਗੁਰੂ ਜੀ ਨੇ ਬੜੀ ਮਹਾਨ ਕਿਰਪਾ ਕੀਤੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ। ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣ ਹਾਰ ਹੈ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਬੈਨ ਸ਼ਰੋਨ ਧਾਰੇ ਤੇ ਉਚਾਰੇ ਬ੍ਰਿਧ ਤਾਸੋ ਫੇਰ। ਰਾਮਦਾਸ ਪੁਰੇ ਕਿਨ ਕੀਨੋ ਅਸ ਸ਼ੋਰ ਕੋ। ਭਾਜਰ ਕੁਪਾਏ ਸਮੁਦਾਇ ਨਰ ਲਿਆਏ ਸਾਥ। ਚੱਲੇ ਕਿਸ ਥਾਨ ਕੋ ਉਠਾਏ ਧੁਨ ਘੋਰ ਕੋ। ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।